ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਸਮਾਣਾ। ਆਪਾਂ ਪਹੁੰਚੇ ਹਾਂ ਤਹਿਸੀਲ ਕੰਪਲੈਕਸ ਦੇ ਨੇੜੇ ਪਾਰਕ ਵਿਖੇ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਹੁਤ ਹੀ ਜੋਰਾਂ ਸ਼ੋਰਾਂ ਨਾਲ ਤਿਉਹਾਰ ਮਨਾਇਆ ਜਾ ਰਿਹਾ ਹੈ। ਤੀਆਂ ਦਾ ਤਿਉਹਾਰ, ਤੀਆਂ ਦਾ ਤਿਉਹਾਰ ਧੀਆਂ ਤੇ ਭੈਣਾਂ ਦਾ ਤਿਉਹਾਰ ਹੁੰਦਾ ਹੈ, ਜੋ ਕਿ ਹਰ ਸਾਲ ਤਹਿਸੀਲ ਪਾਰਕ ਵਿਖੇ ਮਨਾਇਆ ਜਾਂਦਾ ਹੈ। Thank
ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਹੋ ਕੇ ਆਏ ਨੇ। ਆਪਾਂ ਪੁੱਛਦੇ ਹਾਂ ਮੈਮ ਨੂੰ ਵੀ ਹਾਂਜੀ ਮੈਮ, ਕਿਉਂ ਮਨਾਇਆ ਜਾਂਦਾ ਹੈ ਅੱਜ ਤੀਆਂ ਦਾ ਤਿਉਹਾਰ? ਹਾਂਜੀ ਮੈਮ।
ਤੀਆਂ ਦਾ ਤਿਉਹਾਰ ਸਾਵਣ ਦੇ ਮਹੀਨੇ ਵਿੱਚ ਮਨਾਇਆ ਜਾਂਦਾ ਹੈ, ਕਿਉਂਕਿ ਇਹ ਸਾਵਣ 'ਚ ਧੀਆਂ ਆਪਣੇ ਮਾਇਕੇ ਜਾਂਦੀਆਂ ਹਨ ਔਰ ਸਸੁਰਾਲ ਵਾਲੇ ਉਹਨਾਂ ਨੂੰ ਸੰਧਾਰੇ ਦੇ ਰੂਪ ਵਿੱਚ ਚੂੜੀਆਂ, ਬਿੰਦੀਆਂ, ਮਤਲਬ ਇਹ ਸਾਰਾ ਕੁਝ ਦਿੰਦੇ ਹਨ।
ਬਹੁਤ ਹੀ ਵਧੀਆ ਤਰੀਕੇ ਨਾਲ ਮੈਮ ਨੇ ਆਪਾਂ ਨੂੰ ਐਕਸਪਲੇਨ ਕੀਤਾ ਵੀ ਕਿਉਂ ਮਨਾਇਆ ਜਾਂਦਾ। ਅੱਜ ਕੱਲ੍ਹ ਦੀ ਯੂਥ ਨੂੰ ਸਮਝਣਾ ਚਾਹੀਦਾ ਵੀ ਇਹ ਕਿਉਂ ਮਨਾਇਆ ਜਾਂਦਾ ਹੈ। ਵੱਧ ਤੋਂ ਵੱਧ ਨੌਲੇਜ ਰੱਖਣੀ ਚਾਹੀਦੀ ਹੈ, ਕਿਉਂਕਿ ਆਪਣੇ ਆਉਣ ਵਾਲੇ ਟਾਈਮ 'ਚ ਸਭ ਬੱਚਿਆਂ ਨੂੰ, ਆਉਣ ਵਾਲੇ ਯੂਥ ਨੂੰ ਸਭ ਕੁਝ ਪਤਾ ਹੋਵੇ ਵੀ ਆਪਣਾ ਪੰਜਾਬੀ ਕਲਚਰ ਕੀ ਹੈ। ਜਿਵੇਂ ਕਿ ਆਪਾਂ ਪੁੱਛਦੇ ਹਾਂ ਬੱਚਿਆਂ ਨੂੰ, ਕਿਵੇਂ ਦਾ ਲੱਗ ਰਿਹਾ ਤੁਹਾਨੂੰ ਬੱਚੇ?
ਬਹੁਤ ਵਧੀਆ ਲੱਗ ਰਿਹਾ।
ਬਹੁਤ ਵਧੀਆ, ਬਹੁਤ ਖੁਸ਼ ਹਾਂ?
ਹਾਂਜੀ।
ਵਧੀਆ ਤਰੀਕੇ ਨਾਲ ਪਰਫਾਰਮੈਂਸ ਕੀਤੀ?
ਹਾਂਜੀ, ਕਰਨੀ ਹੈ ਮੈਮ ਅਜੇ।
Thank you. ਹਾਂਜੀ, ਆਪਾਂ ਪਹੁੰਚੇ ਹਾਂ ਤੀਆਂ ਦਾ ਤਿਉਹਾਰ ਮਨਾ ਰਹੇ ਪਾਰਕ ਵਿੱਚ। ਪੁੱਛਦੇ ਹਾਂ ਜੀ, ਹਾਂਜੀ, ਕਿਉਂ ਮਨਾਇਆ ਜਾਂਦਾ ਜੀ ਤੀਆਂ ਦਾ ਤਿਉਹਾਰ?
ਇਹ ਸਾਡੇ ਪੰਜਾਬ ਦੀਆਂ ਧੀਆਂ ਭੈਣਾਂ ਦਾ ਇੱਕ ਸਾਂਝਾ ਤਿਉਹਾਰ ਹੈ ਜੀ। ਇਹ ਹਰਿਆਲੀ ਤੀਜ ਜਾਂ ਸਾਵਣ ਦਾ ਮਹੀਨਾ ਇੱਕ ਮੌਕਾ ਹੁੰਦਾ ਜੀ ਸਾਰੀਆਂ ਧੀਆਂ ਭੈਣਾਂ ਦੇ ਆਪਣੇ ਪੇਕੇ ਇਕੱਠਾ ਹੋਣ ਦਾ। ਵੈਸੇ ਤਾਂ ਤੁਹਾਨੂੰ ਪਤਾ ਕਿ ਅੱਜ ਦੀ ਜਿਹੜੀ ਲਾਈਫ ਬਿਜ਼ੀ ਹੈ, ਉਹਦੇ ਵਿੱਚੋਂ ਨਿਕਲਣਾ ਬਹੁਤ ਔਖਾ ਹੁੰਦਾ ਹੈ, ਪਰ ਇੱਕ ਸਾਲ ਬਾਅਦ ਇੱਕ ਐਸਾ ਤਿਉਹਾਰ ਹੈ ਵੀ ਹਰ ਇੱਕ ਧੀ ਭੈਣ ਨੂੰ ਹੁੰਦਾ ਕਿ ਅਸੀਂ ਪੇਕੇ ਜਾਈਏ ਔਰ ਆਪਣਾ ਇਹ ਤਿਉਹਾਰ ਮਨਾਈਏ।
ਬਹੁਤ ਹੀ ਸੋਹਣੇ ਤਰੀਕੇ ਨਾਲ ਦੱਸਿਆ ਸੁਨੈਨਾ ਮੈਮ ਨੇ ਕਿ ਕਿਵੇਂ ਮਨਾਇਆ ਜਾਂਦਾ ਤਿਉਹਾਰ। Thank you. ਹਾਂਜੀ।
ਕੋਈ ਨਾ।
ਹਾਂਜੀ, ਕਿਉਂ ਮਨਾਇਆ ਜਾਂਦਾ ਜੀ ਤਿਉਹਾਰ?
ਸੇਮ। ਹਾਂ, ਜਿਵੇਂ ਕਿ ਮੇਰੀ ਭੈਣ ਨੇ ਦੱਸਿਆ, ਸੁਨੈਨਾ ਮਿੱਤਲ ਜੀ ਨੇ, ਕਿ ਆਪਾਂ ਅੱਜ ਦਿਨਚਰਿਆ ਜਿਹੜੀ ਸਾਡੀ ਹੈ ਬਹੁਤ ਹੀ ਬਿਜ਼ੀ ਹੈ ਤੇ ਉਸ ਤੋਂ ਬਾਅਦ ਕੀ ਹੈ, ਟੈਨਸ਼ਨਸ ਭਰੀ ਲਾਈਫ ਹੈ, ਹੈਨਾ? ਇਸ ਕਰਕੇ ਇੱਕ ਇਹ ਸਾਵਣ ਦਾ ਮਹੀਨਾ ਆ ਜਾਂਦਾ ਜਿਹਦੇ 'ਚ ਅਸੀਂ ਸਾਰੀਆਂ ਭੈਣਾਂ ਇਕੱਠੀਆਂ ਹੋ ਕੇ ਗਿੱਧੇ ਭੰਗੜੇ ਪਾਉਂਦੇ ਹਾਂ ਤਾਂ ਥੋੜਾ ਅਸੀਂ ਟੈਨਸ਼ਨ ਫ੍ਰੀ ਹੋ ਜਾਂਦੇ ਹਾਂ ਤੇ ਬਹੁਤ ਹੀ ਵਧੀਆ ਲੱਗਦਾ ਸਾਨੂੰ ਸਾਰੇ ਇਕੱਠੇ ਹੋ ਕੇ। ਜਿਵੇਂ ਪਹਿਲੇ ਸਮਿਆਂ ਦੇ ਵਿੱਚ ਕੁੜੀਆਂ ਆਪਣੇ ਸਹੁਰਿਆਂ ਤੋਂ ਆਉਂਦੀਆਂ ਸੀ ਪੇਕੇ ਤੇ ਹਫਤਾ ਇੱਥੇ ਪੇਕਿਆਂ ਦੇ ਕੋਲੇ ਰਹਿੰਦੀਆਂ ਸੀ ਤੇ 15-15 ਦਿਨ ਇਹ ਤਿਉਹਾਰ ਮਨਾਇਆ ਜਾਂਦਾ ਸੀਗਾ। ਤੇ ਮਤਲਬ ਜਿਹੜਾ ਉੱਥੇ ਸਹੁਰਿਆਂ ਦੇ ਇੱਥੇ ਆ ਕੇ ਪੇਕਿਆਂ ਦੇ ਵਿੱਚ ਆਪਣੀਆਂ ਸਹੇਲੀਆਂ ਦੇ ਨਾਲ ਗੱਲਾਂ ਕਰਨੀਆਂ, ਉਹਨਾਂ ਨੇ ਮਨ ਹਲਕਾ ਕਰਕੇ ਜਾਂਦੀਆਂ, ਹੈਨਾ। ਅੱਜ ਉਹ ਚੀਜ਼ਾਂ ਨਹੀਂ, ਚਲੋ ਖੈਰ, ਅੱਜ ਸਾਰੇ ਇਕੱਠੇ ਹੋ ਕੇ ਮੇਲੇ ਦੇ ਰੂਪ ਦੇ ਵਿੱਚ ਅਸੀਂ ਇਹ ਤੀਜ ਮਨਾਉਂਦੇ ਹਾਂ ਤੇ ਬਹੁਤ ਵਧੀਆ ਲੱਗਦਾ।
ਬਹੁਤ ਹੀ ਸੋਹਣੇ ਤਰੀਕੇ ਨਾਲ ਦੱਸਿਆ ਕਿਉਂ ਮਨਾਇਆ ਜਾਂਦਾ ਹੈ ਤੀਆਂ ਦਾ ਤਿਉਹਾਰ। ਚੱਲਦੇ ਹਾਂ ਜੀ ਤੁਸੀਂ।
ਸਾਡੇ ਬਹੁਤ ਹੀ ਵਧੀਆ ਤਰੀਕੇ ਨਾਲ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਬਹੁਤ ਹੀ ਸੋਹਣੇ ਤਰੀਕੇ ਨਾਲ ਮਨਾਇਆ ਜਾ ਰਿਹਾ।